ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਸ਼ਾਹੀ ਪਨੀਰ। ਸ਼ਾਹੀ ਪਨੀਰ ਬਣਾਉਣ ਵਾਸਤੇ ਆਪਾਂ ਲਏ ਨੇ ਤਿੰਨ ਪਿਆਜ਼, ਠੀਕ ਹੈ ਜੀ। ਤਿੰਨ ਪਿਆਜ਼ ਲਏ ਨੇ ਆਪਾਂ ਤੇ ਨਾਲ ਹੀ ਪਾਵਾਂਗੇ ਲਸਣ, ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਅਦਰਕ ਤੇ ਹਰੀਆਂ ਮਿਰਚਾਂ ਤੇ ਟਮਾਟਰ, ਠੀਕ ਹੈ ਜੀ। ਤੇ ਨਾਲ ਇੱਥੇ ਆਪਾਂ ਕੋਸੇ ਪਾਣੀ ਦੇ ਵਿੱਚ ਕਾਜੂ ਨੂੰ ਭਿਉਂ ਕੇ ਰੱਖ ਦਿੱਤਾ। ਹੁਣ ਆਪਾਂ ਸਾਰੇ ਸਮਾਨ ਨੂੰ ਕਰਾਂਗੇ ਮਿਕਸਰ ਦੇ ਵਿੱਚ ਗ੍ਰਾਈਂਡ ਤੇ ਬਹੁਤ ਵਧੀਆ ਮਸਾਲਾ ਬਣਾ ਕੇ ਕਰਾਂਗੇ ਸ਼ਾਹੀ ਪਨੀਰ ਤਿਆਰ। ਲਓ ਜੀ, ਸਾਰੇ ਸਮਾਨ ਨੂੰ ਆਪਾਂ ਮਿਕਸਰ ਦੇ ਵਿੱਚ ਗ੍ਰਾਈਂਡ ਕਰ ਲਿਆ। ਇੱਧਰ ਪਿਆਜ਼, ਲਸਣ, ਅਦਰਕ ਵੀ ਤੇ ਟਮਾਟਰ, ਹਰੀਆਂ ਮਿਰਚਾਂ ਵੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ malai ਦੀ, ਅੱਧੀ ਕੌਲੀ ਪਾਵਾਂਗੇ ਆਪਾਂ dahi ਦੀ, ਠੀਕ ਹੈ ਜੀ। ਤੇ ਜਿਹੜੇ ਕਾਜੂ ਆਪਾਂ ਭਿਉਂ ਕੇ ਰੱਖੇ ਸੀ, ਉਹਦਾ ਆਪਾਂ ਪੇਸਟ ਬਣਾ ਲਿਆ ਏ ਤੇ ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਪਾਈਆ paneer, ਠੀਕ ਹੈ ਜੀ। ਤੇ ਇੱਧਰ ਇੱਕ ਗਲਾਸ ਦੁੱਧ ਦਾ ਲਿਆ ਆਪਾਂ ਤੇ ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਖੜੇ ਮਸਾਲੇ। ਖੜੇ ਮਸਾਲਿਆਂ ਦੇ ਵਿੱਚ ਦਾਲਚੀਨੀ, ਵੱਡੀ ਇਲਾਇਚੀ ਤੇ ਛੋਟੀ ਇਲਾਇਚੀ। ਬਹੁਤ ਵਧੀਆ ਸ਼ਾਹੀ ਪਨੀਰ ਬਣਾ ਕੇ ਆਪਾਂ ਕਰਨਾ ਤਿਆਰ, ਠੀਕ ਹੈ ਜੀ। ਬਿਲਕੁਲ ਬਾਜ਼ਾਰ ਵਰਗਾ ਤੇ ਬਹੁਤ ਜ਼ਿਆਦਾ ਟੇਸਟੀ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਕੜਛੀ ਦੇਸੀ ਘਿਓ ਦੀ। ਆਪਾਂ ਇਹਨੂੰ ਦੇਸੀ ਘਿਓ ਦੇ ਵਿੱਚ ਬਣਾ ਕੇ ਕਰਾਂਗੇ ਤਿਆਰ, ਠੀਕ ਹੈ ਜੀ। ਤੁਸੀਂ ਕੋਈ ਵੀ ਸਰੋਂ ਦਾ ਤੇਲ ਜਾਂ ਰਿਫਾਈਂਡ ਦੇ ਵਿੱਚ ਬਿਲਕੁਲ ਨਾ ਬਣਾਇਓ। ਸ਼ਾਹੀ ਪਨੀਰ ਹਮੇਸ਼ਾ ਦੇਸੀ ਘਿਓ ਦੇ ਵਿੱਚ ਹੀ ਬਣਾ ਕੇ ਤਿਆਰ ਕਰਿਓ। ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਖੜੇ ਮਸਾਲੇ ਤੇ ਨਾਲ ਆਪਣਾ ਗੈਸ ਹੈਗਾ ਮੀਡੀਅਮ, ਠੀਕ ਹੈ ਜੀ। ਗੈਸ ਨੂੰ ਆਪਾਂ ਬਿਲਕੁਲ ਤੇਜ਼ ਨਹੀਂ ਕਰਨਾ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ। ਲਓ ਜੀ, ਬਹੁਤ ਵਧੀਆ ਸ਼ਾਹੀ ਪਨੀਰ ਬਣਾ ਕੇ ਆਪਾਂ ਤਿਆਰ ਕਰਨਾ, ਬਹੁਤ ਜ਼ਿਆਦਾ ਟੇਸਟੀ, ਠੀਕ ਹੈ ਜੀ। ਤੁਸੀਂ ਜ਼ਰੂਰ ਬਣਾਇਓ। ਲਓ ਜੀ, ਅੱਧੇ ਕੁ ਚਮਚੇ ਤੋਂ ਘੱਟ ਚੌਥਾ ਹਿੱਸਾ ਪਾਇਆ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ। ਕਾਲੀ ਮਿਰਚ ਤੁਸੀਂ ਜ਼ਰੂਰ ਐਡ ਕਰਿਆ ਕਰੋ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇੱਕ ਚਮਚਾ ਸੁੱਕਾ ਧਨੀਆ। ਸੁੱਕਾ ਧਨੀਆ ਦਾ ਟੇਸਟ ਬਹੁਤ ਵਧੀਆ ਆਉਂਦਾ। ਲਓ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਰੱਖਿਆ ਹੋਇਆ ਸੀਗਾ ਪੇਸਟ ਬਣਾ ਕੇ ਪਿਆਜ਼, ਅਦਰਕ ਤੇ ਲਸਣ ਦੀ, ਉਹਨੂੰ ਵੀ ਆਪਾਂ ਕੜਾਹੀ ਦੇ ਵਿੱਚ ਐਡ ਕਰ ਦਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਭੁੰਨਾਂਗੇ, ਠੀਕ ਹੈ ਜੀ। ਕਿਉਂਕਿ ਹਮੇਸ਼ਾ ਹੀ ਸਬਜ਼ੀ ਮਸਾਲੇ ਦੇ ਸਿਰ ਤੇ ਹੁੰਦੀ ਹੈ, ਠੀਕ ਹੈ ਜੀ। ਜੇ ਆਪਣਾ ਮਸਾਲਾ ਵਧੀਆ ਤਾਂ ਸਬਜ਼ੀ ਤਾਂ ਆਪਣੇ ਆਪ ਹੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਆ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹੁਣ ਬਰਾਊਨ ਹੋਣ ਤੱਕ ਪਿਆਜ਼ਾਂ ਨੂੰ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਹੇ, ਠੀਕ ਹੈ ਜੀ। ਤੇ ਨਾਲ ਹੀ ਨਾਲ ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਹਿਣਾ ਹੈ, ਕਿਉਂਕਿ ਕਦੋਂ ਵੀ ਆਪਾਂ ਸ਼ਾਹੀ ਪਨੀਰ ਬਣਾ ਕੇ ਤਿਆਰ ਕਰਾਂਗੇ ਨਾ, ਦੇਸੀ ਘਿਓ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੀ ਟੇਸਟੀ ਬਣਦਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਇਹਨੂੰ ਬਰਾਊਨ ਹੋਣ ਤੱਕ ਭੁੰਨਾਂਗੇ ਤੇ ਗੈਸ ਆਪਾਂ ਜ਼ਿਆਦਾ ਤੇਜ਼ ਨਹੀਂ ਕਰਨਾ, ਮੀਡੀਅਮ ਗੈਸ ਤੇ ਆਰਾਮਦਾਈ ਨਾਲ ਆਪਾਂ ਮਸਾਲੇ ਨੂੰ ਭੁੰਨ ਕੇ ਕਰਾਂਗੇ ਤਿਆਰ। ਤੇ ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਹਿਣਾ।
ਲਓ ਜੀ, ਇਸ ਤਰ੍ਹਾਂ ਆਪਾਂ ਜਦੋਂ ਹਿਲਾਉਂਦੇ ਰਵਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਅਦਰਕ ਦੀ ਪੇਸਟ। ਮੈਨੂੰ ਥੋੜਾ ਜਿਹਾ ਅਦਰਕ ਘੱਟ ਲੱਗਦਾ ਸੀ, ਇਸ ਕਰਕੇ ਮੈਂ ਥੋੜਾ ਜਿਹਾ ਅਦਰਕ ਹੋਰ ਪਾਤਾ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ। ਬਰਾਊਨ ਤਾਂ ਇਹ ਹੋ ਹੀ ਚੁੱਕਿਆ ਵਾ, ਬਾਕੀ ਹਲਕਾ ਜਿਹਾ ਆਪਾਂ ਨਾਲ ਨਾਲ ਭੁੰਨਦੇ ਰਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ ਦੀ ਪੇਸਟ, ਠੀਕ ਹੈ ਜੀ, ਜਿਹੜੀ ਆਪਾਂ ਕਾਜੂ ਨੇ ਭਿਉਂ ਕੇ ਰੱਖਿਆ ਸੀ। ਲਓ ਜੀ, ਜਦੋਂ ਵੀ ਆਪਾਂ ਸ਼ਾਹੀ ਪਨੀਰ ਬਣਾਉਣਾ, ਪਿਆਜ਼ਾਂ ਤੋਂ ਬਾਅਦ ਆਪਾਂ ਪਹਿਲਾਂ ਕਾਜੂ ਦੀ ਪੇਸਟ ਹੀ ਪਾਉਣੀ ਹੈ, ਠੀਕ ਹੈ ਜੀ, ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਬਣ ਕੇ ਬਾਹਰ ਆਵੇ।
ਲਓ ਜੀ, ਇੱਕ ਮਿੰਟ ਵਾਸਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਪਿਆਜ਼ਾਂ ਦੇ ਵਿੱਚ। ਲਓ ਜੀ, ਇੱਕ ਮਿੰਟ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਠੀਕ ਹੈ ਜੀ। ਜਦੋਂ ਵੀ ਤੁਸੀਂ ਸ਼ਾਹੀ ਪਨੀਰ ਬਣਾਓ, ਬਸ ਜਦੋਂ ਆਪਾਂ ਪਿਆਜ਼ਾਂ ਤੋਂ ਬਾਅਦ ਇਹਦੇ ਵਿੱਚ ਕਾਜੂ ਦੀ ਪੇਸਟ ਪਾਈ, ਨਾਲ ਨਾਲ ਆਪਾਂ ਇਹ 'ਚ ਹੁਣ ਪਾਵਾਂਗੇ ਮਸਾਲੇ। ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਸੇਂਧਾ ਨਮਕ। ਹਾਂਜੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਐਡ ਨਹੀਂ ਕਰਨੀ। ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ। ਇਹਦਾ ਕਲਰ ਬਹੁਤ ਵਧੀਆ ਆਊਗਾ ਆਪਣੀ ਸਬਜ਼ੀ ਦੇ ਵਿੱਚ, ਇਹ ਬਿਲਕੁਲ ਤਿੱਖੀ ਨਹੀਂ ਹੁੰਦੀ, ਠੀਕ ਹੈ ਜੀ। ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਲਓ ਜੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਕੱਚੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਪਿਆਜ਼ ਦੇ ਵਿੱਚ, ਤਾਂ ਕਿ ਬਿਲਕੁਲ ਸੈੱਟ ਹੋ ਜਾਣ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਘਰ ਦੇ ਵਿੱਚ ਸ਼ਾਹੀ ਪਨੀਰ ਜ਼ਰੂਰ ਬਣਾਇਓ, ਇੱਕ ਵਾਰ ਬਿਲਕੁਲ ਮੇਜ਼ਰਮੈਂਟ ਦੇ ਹਿਸਾਬ ਨਾਲ, ਠੀਕ ਆ ਜੀ। ਬਹੁਤ ਜ਼ਿਆਦਾ ਟੇਸਟੀ ਬਣਦਾ। ਹਾਂਜੀ, ਮਸਾਲੇ ਆਪਣੇ ਪੱਕ ਚੁੱਕੇ ਨੇ ਤੇ ਹੁਣ ਪਾਵਾਂਗੇ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਦੀ ਪੇਸਟ। ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਮਸਾਲੇ ਦੇ ਵਿੱਚ ਤੇ ਗੈਸ ਮੀਡੀਅਮ ਹੀ ਰੱਖਣਾ, ਠੀਕ ਆ ਜੀ। ਲਓ ਜੀ, ਬਹੁਤ ਵਧੀਆ ਆਪਾਂ ਬਣਾ ਕੇ ਮਸਾਲਾ ਤਿਆਰ ਕਰਨਾ। ਜਦੋਂ ਵੀ ਤੁਸੀਂ ਸ਼ਾਹੀ ਪਨੀਰ ਘਰੇ ਬਣਾਓਗੇ, ਬਿਲਕੁਲ ਮੇਰੇ ਤਰੀਕੇ ਨਾਲ ਬਣਾਇਓ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣੂਗਾ। ਲਓ ਜੀ, ਇੱਕ ਮਿੰਟ ਆਪਾਂ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਪਕਾ ਲਿਆ ਹੈ, ਠੀਕ ਹੈ ਜੀ। ਟਮਾਟਰ ਨੂੰ ਤੁਸੀਂ ਇੱਕ ਮਿੰਟ ਬਸ ਪਕਾਇਓ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਨੇ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਦਹੀਂ, ਠੀਕ ਹੈ ਜੀ। ਦਹੀਂ ਨੂੰ ਆਪਾਂ ਗੈਸ ਨੂੰ ਬਿਲਕੁਲ ਘੱਟ ਕਰਕੇ ਦਹੀਂ ਨੂੰ ਪਾਉਣਾ ਇਹਦੇ ਵਿੱਚ, ਗੈਸ ਤੇਜ਼ ਤੇ ਆਪਾਂ ਦਹੀਂ ਨੂੰ ਨਹੀਂ ਪਾਉਣਾ, ਨਹੀਂ ਤਾਂ ਦਹੀਂ ਆਪਣਾ ਫਟ ਜਾਊਗਾ, ਠੀਕ ਹੈ ਜੀ। ਤੁਸੀਂ ਜਦੋਂ ਵੀ ਦਹੀਂ ਨੂੰ ਪਾਓਗੇ ਇਹਦੇ ਵਿੱਚ, ਥੋੜ੍ਹਾ ਜਿਹਾ ਦਹੀਂ ਦੇ ਵਿੱਚ ਤੁਸੀਂ ਪਾਣੀ ਪਾ ਲਿਓ, ਠੀਕ ਹੈ ਜੀ। ਲਓ ਜੀ, ਮਸਾਲਾ ਬਣ ਕੇ ਆਪਣਾ ਤਿਆਰ ਹੋ ਚੁੱਕਿਆ ਹੈ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹਦੇ ਵਿੱਚ ਪਾਵਾਂਗੇ ਦਹੀਂ। ਗੈਸ ਨੂੰ ਆਪਾਂ ਬਿਲਕੁਲ ਘੱਟ ਕਰਤਾ ਤੇ ਹੁਣ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਘੋਲ ਲਾਂਗੇ, ਕਿਉਂਕਿ ਆਪਾਂ ਦਹੀਂ 'ਚ ਥੋੜ੍ਹਾ ਜਿਹਾ ਪਾਣੀ ਐਡ ਕੀਤਾ। ਨਾਲ ਦੀ ਨਾਲ ਫਟਾਫਟ ਆਪਾਂ ਕੜਛੀ ਨੂੰ ਘੁਮਾਉਂਦੇ ਰਹਿਣਾ ਤਾਂ ਕਿ ਇਹਦੇ ਫੁੱਟ ਨਾ ਬਣਨ, ਬਿਲਕੁਲ ਵੀ ਦਹੀਂ ਇਹਦੇ ਵਿੱਚ ਫਟੇ ਨਾ, ਠੀਕ ਹੈ ਜੀ। ਨਾਲ ਦੀ ਨਾਲ ਤੁਸੀਂ ਲਗਾਤਾਰ ਦਹੀਂ ਨੂੰ, ਕੜਛੀ ਨੂੰ ਚੰਗੀ ਤਰ੍ਹਾਂ ਘੁਮਾਉਣਾ ਹੈ ਤੇ ਆਪਣਾ ਬਹੁਤ ਵਧੀਆ ਦਹੀਂ ਆਪਸ ਵਿੱਚ ਮਿਕਸ ਹੋ ਜਾਊਗਾ ਮਸਾਲੇ ਦੇ ਵਿੱਚ। ਤੁਸੀਂ ਜਦੋਂ ਵੀ ਦਹੀਂ ਨੂੰ ਪਾਓਗੇ ਸਬਜ਼ੀ ਦੇ ਵਿੱਚ, ਦਹੀਂ ਦੇ ਵਿੱਚ ਹਮੇਸ਼ਾ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਆ ਕਰੋ, ਠੀਕ ਹੈ ਜੀ। ਤੇ ਗੈਸ ਬਿਲਕੁਲ ਘੱਟ ਆ ਤੁਹਾਡਾ, ਜੇ ਤੁਸੀਂ ਚਾਹੋ ਤਾਂ ਇਹਨੂੰ ਬੰਦ ਕਰਕੇ ਵੀ ਪਾ ਸਕਦੇ ਹੋ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਆਪਣਾ ਦਹੀਂ ਨਹੀਂ ਫਟਿਆ ਤੇ ਬਹੁਤ ਵਧੀਆ ਮਸਾਲੇ ਦਾ ਆਪਣਾ ਕਲਰ ਆਇਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਗੈਸ ਤੇਜ਼ ਕਰਾਂਗੇ ਤੇ ਮਸਾਲੇ ਨੂੰ ਭੁੰਨਾਂਗੇ ਇੱਕ ਮਿੰਟ ਵਾਸਤੇ ਦਹੀਂ ਨੂੰ ਵੀ। ਆਪਾਂ ਕੋਈ ਜ਼ਿਆਦਾ ਟਾਈਮ ਨਹੀਂ ਭੁੰਨਣਾ, ਠੀਕ ਹੈ ਜੀ। ਬਸ ਸਾਰੇ ਸਮਾਨ ਪਾ ਕੇ ਇੱਕ ਇੱਕ ਮਿੰਟ ਹੀ ਭੁੰਨਣਾ ਆਪਾਂ। ਤੁਸੀਂ ਦੇਖ ਸਕਦੇ ਹੋ ਸਾਈਡਾਂ ਤੇ ਇਹਨੇ ਘਿਓ ਛੱਡਤਾ ਹੈ, ਇਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਸੀ, ਠੀਕ ਹੈ ਜੀ। ਲਓ ਜੀ, ਹੁਣ ਇੱਕ ਮਿੰਟ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਰ ਦੀ ਕੱਢੀ ਹੋਈ ਤਾਜ਼ੀ ਮਲਾਈ। ਇਹਨੂੰ ਵੀ ਆਪਾਂ ਨਾਲ ਦੀ ਨਾਲ ਇਸੇ ਤਰੀਕੇ ਨਾਲ ਹਿਲਾਉਂਦੇ ਰਵਾਂਗੇ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਦਾਂਗੇ। ਬਹੁਤ ਵਧੀਆ ਦੇਖੋ ਕਲਰ ਆਇਆ ਆਪਣੇ ਸ਼ਾਹੀ ਪਨੀਰ ਦੀ ਤਰੀ ਦਾ, ਇਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਸੀ। ਹੁਣ ਇਹਨੂੰ ਵੀ ਇੱਕ ਮਿੰਟ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ।
ਲਓ ਜੀ, ਹੁਣ ਆਪਾਂ
ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਾਂਗੇ, ਇੱਕ ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਖਤਮ ਹੋ ਜੇ। ਬਹੁਤ ਵਧੀਆ ਸ਼ਾਹੀ ਪਨੀਰ ਬਣਾ ਕੇ ਆਪਾਂ ਤਿਆਰ ਕਰਨਾ। ਹੁਣ ਇੱਕ ਮਿੰਟ ਲਈ ਇਹਨੂੰ ਆਪਾਂ ਪਕਾਵਾਂਗੇ। ਲਓ ਜੀ, ਆਪਣੀ malai ਵੀ ਪੱਕ ਕੇ ਤਿਆਰ ਹੋ ਚੁੱਕੀ ਹੈ। ਬਹੁਤ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋਇਆ ਹੈ ਸ਼ਾਹੀ ਪਨੀਰ ਦਾ। ਇਸ ਕਰਕੇ ਆਪਾਂ ਤੁਹਾਨੂੰ ਕਹਿੰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਬਣਾਓ, ਉਹਦਾ ਮੇਜ਼ਰਮੈਂਟ ਦੇ ਹਿਸਾਬ ਨਾਲ ਬਣਾਓ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਦੁੱਧ ਦਾ। ਦੁੱਧ ਨੂੰ ਆਪਣਾ ਉਬਾਲਾ ਆਇਆ ਹੋਇਆ, ਠੀਕ ਹੈ ਜੀ। ਇਹ ਕੱਚਾ ਦੁੱਧ ਨਹੀਂ ਹੈਗਾ ਗਾ। ਆਪਾਂ ਇੱਕ ਗਲਾਸ ਦੁੱਧ ਦਾ ਪਾਤਾ। ਜੇ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਦੁੱਧ ਇਹਦੇ ਵਿੱਚ ਹੋਰ ਐਡ ਕਰ ਸਕਦੇ ਹੋ, ਪਰ ਤੁਸੀਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ, ਠੀਕ ਹੈ ਜੀ। ਸ਼ਾਹੀ ਪਨੀਰ ਦੇ ਵਿੱਚ ਪਾਣੀ ਨਹੀਂ ਪੈਂਦਾ ਹੈਗਾ। ਦੁੱਧ ਹੀ ਪਾ ਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਵਧਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੁੱਧ ਨੂੰ ਵੀ ਪਕਾਵਾਂਗੇ ਇੱਕ ਮਿੰਟ ਲਈ। ਲਓ ਜੀ, ਆਪਾਂ ਢੱਕ ਕੇ ਦੁੱਧ ਨੂੰ ਵੀ ਪਕਾ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ paneer, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਮੀਡੀਅਮ ਗੈਸ ਤੇ ਆਪਾਂ ਸਾਰਾ paneer ਸ਼ਾਹੀ ਤਿਆਰ ਕਰਾਂਗੇ। ਇਹਦੇ ਵਿੱਚ ਕੋਈ ਆਪਾਂ ਪਾਣੀ ਐਡ ਨਹੀਂ ਕੀਤਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਇੱਕ ਤੁਹਾਨੂੰ ਸੀਕ੍ਰੇਟ ਦੱਸਦੇ ਹਾਂ। ਇਹਦੇ ਵਿੱਚ ਤੁਸੀਂ ਅੱਧਾ ਚਮਚਾ ਖੰਡ ਦਾ ਜ਼ਰੂਰ ਯੂਜ਼ ਕਰਿਓ, ਠੀਕ ਹੈ ਜੀ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਸ਼ਾਹੀ ਪਨੀਰ ਦਾ। ਬਸ ਤੁਸੀਂ ਅੱਧਾ ਚਮਚਾ ਹੀ ਖੰਡ ਦਾ ਪਾਉਣਾ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣਾ ਹੈਗਾ। ਇਹਦੇ ਨਾਲ ਇਹ ਆਪਣੀ ਮਿਠਾਸ ਤੇ ਨਮਕ ਨੂੰ ਮਿਕਸ ਕਰਕੇ ਬਹੁਤ ਵਧੀਆ ਟੇਸਟ ਬਣ ਕੇ ਬਾਹਰ ਆਊਗਾ। ਤੁਸੀਂ ਜ਼ਰੂਰ ਪਾਇਓ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ paneer. Paneer ਦੇ ਛੋਟੇ ਛੋਟੇ ਟੁਕੜੇ ਕੀਤੇ ਆਪਾਂ, ਜੇ ਤੁਸੀਂ ਚਾਹੋ ਤਾਂ ਵੱਡੇ ਵੀ ਕਰ ਸਕਦੇ ਹੋ ਸਾਈਜ਼ ਦੇ ਨਾਲ, ਉਹ ਤੁਸੀਂ ਆਪਣੀ ਮਰਜ਼ੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਵੀ ਇੱਕ ਮਿੰਟ ਲਈ ਚੰਗੀ ਤਰ੍ਹਾਂ ਹਿਲਾ ਕੇ ਪਕਾਵਾਂਗੇ ਢੱਕ ਕੇ। ਬਹੁਤ ਵਧੀਆ ਆਪਣਾ ਸ਼ਾਹੀ ਪਨੀਰ ਬਣ ਕੇ ਤਿਆਰ ਹੋਇਆ। ਤੁਸੀਂ ਜ਼ਰੂਰ ਬਣਾਇਓ, ਤੁਹਾਡੇ ਮਹਿਮਾਨ ਵੀ ਕਹਿਣਗੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੈ। ਕੋਈ ਨਹੀਂ ਕਹਿ ਸਕਦਾ ਕਿ ਬਾਹਰੋਂ ਮੰਗਵਾਇਆ ਹੋਇਆ ਜਾਂ ਘਰ ਦਾ ਬਣਿਆ ਹੋਇਆ, ਠੀਕ ਹੈ ਜੀ। ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਆਪਣਾ paneer ਸ਼ਾਹੀ ਤਿਆਰ ਹੋ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੀ ਮੇਥੀ, ਜਿਹਨੂੰ ਆਪਾਂ ਮਿਕਸ ਕਰ ਲਿਆ ਸੀ, ਚੰਗੀ ਤਰ੍ਹਾਂ ਮੈਸ਼ ਕਰ ਲਿਆ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਮੇਥੀ ਨੂੰ ਪਾ ਦਾਂਗੇ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ, ਠੀਕ ਹੈ ਜੀ। ਲਓ ਜੀ, ਬਸ ਹਲਕਾ ਜਿਹਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦਿਓ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਏ। ਗੈਸ ਆਪਣਾ ਹਜੇ ਔਨ ਹੀ ਆ, ਬਿਲਕੁਲ ਮੀਡੀਅਮ ਗੈਸ, ਠੀਕ ਹੈ ਜੀ। ਇਹਨੂੰ ਆਪਾਂ ਤੇਜ਼ ਨਹੀਂ ਕੀਤਾ। ਫਿਰ ਆਪਾਂ ਇਹਨੂੰ ਢੱਕ ਦਾਂਗੇ ਇੱਕ ਮਿੰਟ ਲਈ ਭਾਫ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਦੇ ਉੱਤੇ ਹਰਾ ਧਨੀਆ ਪਾ ਕੇ ਆਪਾਂ ਤੁਹਾਨੂੰ ਦਿਖਾਇਆ, ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਇਸ ਤਰੀਕੇ ਦਾ ਸ਼ਾਹੀ ਪਨੀਰ ਤੁਸੀਂ ਘਰ ਦੇ ਵਿੱਚ ਬੱਚਿਆਂ ਨੂੰ ਖਵਾਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਫਰੈਸ਼। ਤੇ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ ਇੱਕ ਵਾਰੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਸੀਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ। ਓਕੇ ਜੀ, thank you, bye.